ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੋ ਮੁੱਦਿਆਂ ਤੇ ਗੱਲਬਾਤ ਕਰਾਂਗੇ। ਤਰਨ ਤਾਰਨ ਦੀ ਜਿਮਨੀ ਚੋਣ ਤੇ ਦੂਜਾ ਪੰਜਾਬ ਦੇ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਨੇ, ਉਹ ਕੁਦਰਤੀ ਤੌਰ ਤੇ ਹੋ ਰਹੀਆਂ ਜਾਂ ਉਹਨਾਂ ਦੇ ਪਿੱਛੇ ਬੜੀ ਵੱਡੀ ਸਾਜ਼ਿਸ਼, ਆਪਣੇ ਆਪਣੇ ਫੀਲਡ ਦੇ ਵਿੱਚ ਚੋਟੀ ਦੇ ਨੌਜਵਾਨਾਂ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਰਿਹਾ ਹੈ, ਇਹ ਤੇ ਗੱਲ ਕਰਾਂਗੇ। ਤੇ ਤਰਨ ਤਾਰਨ ਦੇ ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਸੰਦੀਪ ਸਿੰਘ ਸੰਨੀ ਦਾ ਭਰਾ ਮਨਦੀਪ ਸਿੰਘ ਸਿੱਧੂ ਜਦੋਂ ਦਾ ਇਲੈਕਸ਼ਨ ਦੇ ਵਿੱਚ ਆ ਗਿਆ ਹੈ ਤੇ ਦੋਸਤੋ, ਇਲੈਕਸ਼ਨ ਦਾ ਬੜਾ ਟਫ ਮੁਕਾਬਲਾ ਹੋ ਗਿਆ। ਪੰਥ ਜਿੱਤੇਗਾ, ਦੁਸ਼ਮਣ ਹਾਰਨਗੇ, ਇਹ ਜਿਹੜਾ ਨਾਅਰਾ ਹੈ ਸਿੱਖਾਂ ਵੱਲੋਂ ਦਿੱਤਾ ਜਾ ਰਿਹਾ ਹੈ। ਪੰਥ ਤੋਂ ਭਾਵ ਹੈ ਸੰਦੀਪ ਸਿੰਘ ਸੰਨੀ ਦਾ ਜਿਹੜਾ ਭਰਾ ਹੈ, ਉਹ ਕਹਿੰਦੇ ਸਿੱਖ ਪੰਥ ਵੱਲੋਂ ਇਲੈਕਸ਼ਨ ਲੜ ਰਿਹਾ ਹੈ, ਪੰਥ ਦਾ ਕੈਂਡੀਡੇਟ ਹੈ। ਦੋਸਤੋ, ਕਿਉਂ? ਕਿਉਂਕਿ ਉਹਨੇ ਉਹ ਬੰਦੇ ਦੋ ਖਤਮ ਕੀਤੇ ਜਿਨ੍ਹਾਂ ਦੀ ਸਿੱਖ ਪੰਥ ਦੇ ਨਾਲ ਬੜੀ ਦੁਸ਼ਮਣੀ ਸੀ। ਸੂਬਾ ਸਰਹੰਦ ਦੀ ਗੱਲ ਕਰ ਲਈਏ, ਹਜ਼ਾਰਾਂ ਨੌਜਵਾਨ ਮਾਰਨ ਵਾਲਾ ਸੂਬਾ ਸਰਹੰਦ, ਜਿਹੜੇ ਤਰਨ ਤਾਰਨ ਏਰੀਏ ਦੇ ਵਿੱਚੋਂ ਇਲੈਕਸ਼ਨ ਹੋ ਰਹੀ ਹੈ, ਖਾਲਸਾ ਜੀ ਲੜ ਰਹੇ ਹੈ, ਉਸੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਅਜੀਤ ਸੰਧੂ ਬੁੱਚੜ ਐਸਐਸਪੀ ਰਿਹਾ। ਸੂਬਾ ਸਰਹੰਦ ਗੁਰਬਚਨ ਜਿਹੜਾ ਮਾਨੋ ਚਾਹਲ ਕਹਾਉਂਦਾ ਸੀ, ਗੋਬਿੰਦ ਰਾਮ, ਖੂਬੀ ਰਾਮ, ਇਹ ਸਾਰੇ ਬੁੱਚੜ ਅਜੀਤ ਸੰਧੂ ਦੀ ਟੀਮ ਦੇ ਮੈਂਬਰ ਸੀ ਦੋਸਤੋ। ਹੁਣ ਉੱਥੇ ਜਿਮਨੀ ਚੋਣ ਹੋਣੀ ਤੇ ਪੰਥ ਦਾ ਜਿੱਤਣਾ ਇਹ ਬਹੁਤ ਜ਼ਿਆਦਾ ਜ਼ਰੂਰੀ ਬਣ ਗਿਆ। ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹਰਮੀਤ ਸੰਧੂ, ਜਿਹੜਾ ਤਿੰਨ ਵਾਰ ਦਾ ਐਮਐਲਏ ਹੈ, ਚੰਗੀ ਪਹੁੰਚ ਰੱਖਦਾ ਹਲਕੇ ਵਿੱਚ, ਉਹਦਾ ਮੁਕਾਬਲਾ ਹੁਣ ਪੰਥਕ ਕੈਂਡੀਡੇਟ ਮਨਦੀਪ ਸਿੰਘ ਨਾਲ ਹੋਣ ਜਾ ਰਿਹਾ ਹੈ। ਦੋਸਤੋ, ਜਿਉਂ-ਜਿਉਂ ਦਿਨ ਲੰਘਣਗੇ, ਜਿਵੇਂ ਫਰੀਦਕੋਟ ਸੀਟ ਦੇ ਉੱਤੇ ਕਰਮਜੀਤ ਅਨਮੋਲ ਦੇ ਨਾਲ ਹੋਇਆ ਸੀ, ਜਿਹੜਾ ਆਪਣੇ ਆਪ ਨੂੰ ਜਿੱਤਿਆ ਡਿਕਲੇਅਰ ਕਰ ਚੁੱਕਿਆ ਸੀ, ਕਹਿੰਦਾ ਸੀ ਕਿ ਚੋਣ ਜਿੱਤ ਚੁੱਕੇ ਆ, ਐਲਾਨ ਹੋਣਾ ਬਾਕੀ ਹੈ, ਜਿੱਤ ਤਾਂ ਯਕੀਨੀ, ਐਲਾਨ ਹੋਣਾ ਬਾਕੀ ਹੈ। ਇਹ ਸ਼ਬਦ ਹੁਣ ਮਨਦੀਪ ਸਿੰਘ ਨਾਲ ਜੁੜ ਗਏ ਹੈ।
ਤੇ ਦੋਸਤੋ, ਹਰਮੀਤ ਸੰਧੂ ਦਾ ਦਿਨੋਂ ਦਿਨ ਜਿਹੜਾ ਗ੍ਰਾਫ ਹੈ, ਦਿਨੋਂ ਦਿਨ ਗ੍ਰਾਫ ਡਿੱਗਦਾ ਜਾ ਰਿਹਾ ਹੈ ਤੇ ਪੰਥਕ ਕੈਂਡੀਡੇਟ ਦਾ ਗ੍ਰਾਫ ਉੱਚਾ ਹੋ ਰਿਹਾ ਹੈ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਹੈ ਕਿ ਸੰਦੀਪ ਸਿੰਘ ਸੰਨੀ ਕੌਣ ਹੈ, ਜਿਵੇਂ ਹਲਕੇ ਦੇ ਪੇਂਡੂ ਲੋਕਾਂ ਨੂੰ ਪਤਾ ਲੱਗ ਰਿਹਾ ਹੈ, ਮਾਈਆਂ ਭੈਣਾਂ ਨੂੰ ਪਤਾ ਲੱਗ ਰਿਹਾ ਹੈ, ਬਜ਼ੁਰਗਾਂ ਨੂੰ ਪਤਾ ਲੱਗ ਰਿਹਾ ਹੈ ਕਿ ਸੰਦੀਪ ਸਿੰਘ ਸੰਨੀ ਕੌਣ ਬੰਦਾ ਹੈ, ਉਹਦੀ ਕੁਰਬਾਨੀ ਕਿੱਡੀ ਵੱਡੀ ਹੈ, ਤੇ ਉਵੇਂ ਉਵੇਂ ਲੋਕ ਅਣਖ ਕਰਕੇ, ਇੱਜ਼ਤ ਕਰਕੇ, ਸਵੈਮਾਨ ਕਰਕੇ ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਨਾਲ ਜੁੜ ਰਹੇ ਹੈ। ਹੁਣ ਤੇ ਦੋਸਤੋ ਇੱਥੇ ਗੱਲ ਆ ਗਈ ਹੈ, ਕਹਿੰਦੇ ਜੇ ਮਨਦੀਪ ਸਿੰਘ ਚੋਣ ਹਾਰ ਜਾਂਦਾ ਹੈ ਤੇ ਪੰਥ ਦੇ ਉੱਤੇ ਕਰਜ਼ਾ ਮਿਹਣਾ ਬੜਾ ਵੱਡਾ ਹੋਵੇਗਾ। ਪਹਿਲਾਂ ਤਰਨ ਤਾਰਨ ਦੇ ਲਾਗੇ ਪੈਂਦਾ ਖਡੂਰ। ਖਡੂਰ ਸਾਹਿਬ ਬੀਬੀ ਖਾਲੜਾ ਹਾਰ ਗਈ ਸੀ, ਬਾਅਦ ਵਿੱਚ ਉਹਨਾਂ ਨੇ ਉਹ ਦਾਗ ਲਾਹ ਦਿੱਤਾ ਜਦੋਂ ਭਾਈ ਅੰਮ੍ਰਿਤਪਾਲ ਨੂੰ ਜਿਤਾ ਦਿੱਤਾ। ਹੁਣ ਤਰਨ ਤਾਰਨ ਦੇ ਲੋਕ ਵੀ ਨਹੀਂ ਚਾਹੁੰਦੇ ਕਿ ਪੰਜਾਬ ਦੇ ਲੋਕ ਜਾਂ ਦੇਸਾਂ ਵਿਦੇਸਾਂ ਵਿੱਚ ਵੱਸਦੇ ਸਿੱਖ ਤਰਨ ਤਾਰਨ ਦੇ ਲੋਕਾਂ ਨੂੰ ਮਿਹਣਾ ਦੇਣ ਕਿ ਤੁਸੀਂ ਪੰਥਕ ਕੈਂਡੀਡੇਟ ਹਰਾ ਦਿੱਤਾ। ਇਸ ਲਈ ਦੋਸਤੋ, ਦਿਨੋਂ ਦਿਨ ਜਿਹੜਾ ਝੁਕਾਅ ਹੈ ਉਹ ਵੱਧਦਾ ਜਾ ਰਿਹਾ ਹੈ। ਵਾਰਸ ਪੰਜਾਬ ਦੇ ਜਥੇਬੰਦੀ ਸਾਰੀ ਉਹਦੇ ਨਾਲ ਤੁਲ ਗਈ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਉਹਨੂੰ ਹਾਸਲ ਹੋ ਗਈ ਹੈ ਦੋਸਤੋ, ਤੇ ਨਾਲ ਸਿਮਰਨਜੀਤ ਸਿੰਘ ਮਾਨ ਜਿਹੜੇ ਬੜੇ ਪੰਥਕ ਆਗੂ ਹੈ, ਇੱਕੋ ਹੀ ਸਟੈਂਡ ਤੇ ਖੜੇ ਹੈ ਜ਼ਿੰਦਗੀ ਵਿੱਚ, ਕਦੇ ਨਹੀਂ ਬਦਲੇ। ਜੇ ਚਾਹੁੰਦੇ ਤੇ ਪੰਜਾਬ ਦਾ ਮੁੱਖ ਮੰਤਰੀ ਬਣ ਸਕਦੇ ਸੀ। 92 ਵਿੱਚ ਬਾਈਕਾਟ ਨਾ ਕਰਦੇ, ਮੁੱਖ ਮੰਤਰੀ ਬਣ ਜਾਂਦੇ। ਪਰ ਦੱਸਿਆ ਸਿਮਰਨਜੀਤ ਸਿੰਘ ਮਾਨ ਨੇ, ਕਹਿੰਦੇ ਜੇ ਮੈਂ ਮੁੱਖ ਮੰਤਰੀ ਬਣਦਾ ਸੀ, ਜਿਹੜਾ ਕੰਮ ਬੇਅੰਤ ਨੇ ਕਰਿਆ ਉਹੀ ਕੰਮ ਮੈਨੂੰ ਕਰਨਾ ਪੈਣਾ ਸੀ, ਕਿਉਂਕਿ ਦਿੱਲੀ ਸਿਰ ਦੇ ਉੱਤੇ ਬੈਠੀ ਸੀ। ਕਹਿੰਦੇ ਜਾਂ ਤਾਂ ਮੈਂ ਖਾੜਕੂ ਸਿੰਘਾਂ ਤੇ ਗੋਲੀ ਚਲਾਉਂਦਾ ਤਾਂ ਮੇਰਾ ਰਾਜ ਚੱਲਣ ਦਿੰਦੇ, ਤੇ ਜਾਂ ਮੈਨੂੰ ਡਿਸਮਿਸ ਕਰਕੇ ਰਾਸ਼ਟਰਪਤੀ ਰਾਜ ਲਾ ਦਿੰਦੇ। ਗੱਲਾਂ ਦੋ ਸੀ। ਕਹਿੰਦੇ ਮੈਂ ਦੋਨਾਂ ਤੋਂ ਟਾਲਾ ਵੱਟਿਆ, ਚੁੱਪਚਾਪ ਕਰ ਗਿਆ, ਜਿਵੇਂ ਪੰਥ ਦਾ ਹੁਕਮ ਸੀ ਮੰਨ ਲਿਆ, ਲੋਕ ਭਾਵੇਂ ਚੰਗਾ ਕਹਿਣ ਤੇ ਭਾਵੇਂ ਮਾੜਾ ਕਹਿਣ।
ਇੱਕ ਤੇ ਦੋਸਤੋ ਇਹ ਗੱਲ ਤਰਨ ਤਾਰਨ ਦੀ ਮੈਂ ਤੁਹਾਨੂੰ ਅੱਜ ਦੱਸ ਦਿੱਤਾ ਕਿ ਉੱਥੇ ਪੰਥਕ ਕੈਂਡੀਡੇਟ ਜਿੱਤਣ ਜਾ ਰਿਹਾ ਹੈ। ਹਰਮੀਤ ਸਿੰਘ ਸੰਧੂ ਬੜਾ ਤਕੜਾ ਕੈਂਡੀਡੇਟ ਸੀ, ਉਹ ਕਾਂਗਰਸ ਨੂੰ ਵੀ ਹਰਾ ਦਿੰਦਾ, ਬੀਜੇਪੀ ਨੂੰ ਵੀ ਹਰਾ ਦਿੰਦਾ ਤੇ ਦੋਸਤੋ ਪਰ ਪੰਥ ਨੂੰ ਨਹੀਂ ਹਰਾ ਸਕਦਾ। ਪੰਥ ਨੂੰ ਤੇ ਕੋਈ ਹਰਾਉਣ ਵਾਲਾ ਜੰਮਿਆ ਹੀ ਨਹੀਂ। ਕਿਸੇ ਨੂੰ ਭੁਲੇਖਾ ਹੋ ਸਕਦਾ ਹੈ, ਪਰ ਪੰਥ ਨਹੀਂ ਹਾਰਦਾ ਗੁਰੂ ਦਾ। ਜਿਹੜਾ ਪੰਥ ਕਹਿੰਦਾ ਪੰਥ ਵਸੇ ਮੈਂ ਉਜੜਾਂ ਮਨ ਚੌਕ ਹਨੇਰਾ, ਉਹ ਕਿਵੇਂ ਹਾਰੂਗਾ ਦੋਸਤੋ? ਜਿਹੜਾ ਚਾਰ ਪੁੱਤਰ ਸ਼ਹੀਦ ਕਰਕੇ, ਪਿਤਾ ਵਾਰ ਕੇ, ਮਾਂ ਵਾਰ ਕੇ, ਸਾਰਾ ਸਰਬੰਸ ਵਾਰ ਕੇ ਜੇਤੂ ਘੋਸ਼ਿਤ ਹੋਇਆ, ਦੁਨੀਆ ਤੋਂ ਜੇਤੂ ਹੋ ਕੇ ਗਿਆ, ਉਹਦਾ ਪੰਥ ਕਿਵੇਂ ਹਾਰ ਸਕਦਾ? ਹੁਣ ਗੱਲ ਪੰਥ ਦੀ ਹੋ ਗਈ ਹੈ, ਨਹੀਂ ਹਰਮੀਤ ਸਿੰਘ ਸੰਧੂ ਜ਼ਰੂਰ ਜਿੱਤਦੇ। ਹੁਣ ਉੱਥੇ ਇਮੋਸ਼ਨਲ ਕੰਮ ਹੋ ਗਿਆ ਸਿੱਖ ਪੰਥ ਦਾ, ਜਿਵੇਂ ਫਰੀਦਕੋਟ ਸੀਟ ਤੇ ਹੋਇਆ ਸੀ। ਬੇਅੰਤ ਸਿੰਘ ਦਾ ਬੇਟਾ ਸਰਬਜੀਤ ਸਿੰਘ ਖਾਲਸਾ ਜਿਵੇਂ ਜਿੱਤਿਆ ਸੀ ਜਾਂ ਖਡੂਰ ਸਾਹਿਬ ਜਿੱਤਿਆ ਸੀ ਅੰਮ੍ਰਿਤਪਾਲ, ਉਸੇ ਤਰ੍ਹਾਂ ਭਾਈ ਮਨਦੀਪ ਸਿੰਘ ਜਿੱਤਣ ਜਾ ਰਿਹਾ। ਤੇ ਦੋਸਤੋ ਅਗਲੀ ਗੱਲ ਹੈ ਜਿਹੜੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ। ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ, ਰੁਕ ਨਹੀਂ ਰਿਹਾ। ਦੀਪ ਸਿੱਧੂ ਗਿਆ, ਸਿੱਧੂ ਮੂਸੇਵਾਲਾ ਗਿਆ, ਸੰਦੀਪ ਨੰਗਲ ਅੰਬੀਆਂ, ਸਹਿਣੇ ਵਾਲਾ ਸਰਪੰਚ ਸੁਖਵਿੰਦਰ ਗਿਆ। ਤੇ ਦੋਸਤੋ ਉਦੋਂ ਪਰਸੋਂ ਚੌਥੇ ਅੱਖਾਂ ਮੂਹਰੇ ਉਦੋਂ ਹਨੇਰ ਆ ਗਿਆ ਜਦੋਂ ਬਰਿੰਦਰ ਘੁੰਮਣ ਮੁੰਡਾ, ਜਿਹੜਾ ਬਾਡੀ ਬਿਲਡਰ ਸੀ, ਪਹਿਲਵਾਨ ਸੀ, ਬੜਾ ਤਕੜਾ ਸਰੀਰ ਸੀ, ਚੰਗਾ ਭਲਾ ਹਸਪਤਾਲ ਦੇ ਵਿੱਚ ਗਿਆ, ਉਹਨੇ ਵੀਡੀਓ ਵੀ ਪਾਈ ਹਸਪਤਾਲ ਦੀ। ਤੇ ਦੋਸਤੋ 1 ਘੰਟੇ ਦੇ ਵਿੱਚ ਉਹਨੂੰ ਮਿੱਟੀ ਬਣਾ ਕੇ ਬਾਹਰ ਕੱਢ ਦਿੱਤਾ ਗਿਆ। ਇਸ ਤਰ੍ਹਾਂ ਸਾਡੇ ਨੌਜਵਾਨ ਮਾਰੇ ਜਾ ਰਹੇ ਹੈ। ਇਹਦੀ ਭਰਾਵੋ ਜਾਂਚ ਪੜਤਾਲ ਦੀ ਲੋੜ ਹੈ। ਮੈਂ ਤਾਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਅਕਾਲ ਤਖਤ ਸਾਹਿਬ ਦੇ ਕਿ ਉਹ ਕੋਈ ਜਾਂਚ ਟੀਮ ਬਣਾਉਣ ਜਿਹਦੇ ਵਿੱਚ ਪੰਥਕ ਡਾਕਟਰ ਲੈ ਲੈਣ, ਜਿਹੜੇ ਗੁਰਸਿੱਖ ਨੇ, ਪੰਥ ਨੂੰ ਪਰਨਾਏ ਹੋਏ ਹੈ, ਚੰਗੇ ਵਕੀਲ ਲੈ ਲੈਣ, ਫੂਲਕਾ ਸਾਹਿਬ ਵਰਗੇ, ਨਵ ਕਿਰਨ ਸਿੰਘ ਵਰਗੇ ਉਹ ਵਕੀਲ ਲੈਣ, ਜੱਜ ਲੈ ਲੈਣ ਰਿਟਾਇਰ, ਜਿਹੜੇ ਚੰਗੇ ਗੁਰਸਿੱਖ ਜੱਜ ਨੇ, ਤੇ ਵਕੀਲ ਲੈ ਲੈਣ, ਡਾਕਟਰ ਲੈ ਲੈਣ, ਉਹਨਾਂ ਦਾ ਪੈਨਲ ਬਣਾ ਕੇ ਤੇ ਦੋਸਤੋ ਜਾਂਚ ਕੀਤੀ ਜਾਵੇ ਜਿਹੜੇ ਸਾਡੇ ਨੌਜਵਾਨ ਇਸ ਤਰ੍ਹਾਂ ਮਾਰੇ ਜਾ ਰਹੇ ਆ। ਜੇ ਇਸ ਤਰ੍ਹਾਂ ਚੱਲਦਾ ਰਿਹਾ, ਬੜੀਆਂ ਸਦੀਆਂ ਬਾਅਦ ਕਹਿੰਦੇ ਕੋਈ ਯੋਧਾ ਪੈਦਾ ਹੁੰਦਾ ਹੈ, ਸੂਰਮਾ ਪੈਦਾ ਹੁੰਦਾ ਹੈ। ਦੀਪ ਸਿੱਧੂ ਐਸਾ ਸੂਰਮਾ ਸੀ, ਯੋਧਾ ਸੀ, ਪਰ ਉਹਨੂੰ ਪਲਾਂ ਦੇ ਵਿੱਚ, ਮਿੰਟਾਂ ਦੇ ਵਿੱਚ ਹੀ ਖਤਮ ਕਰਤਾ। ਤੇ ਸਿੱਧੂ ਮੂਸੇਵਾਲਾ ਜਿਹੜਾ ਦੁਨੀਆ ਪਲਟ ਦਿੰਦਾ ਸੀ, ਉਹਦੇ ਵਿਚਾਰ ਬੜੇ ਤਕੜੇ ਸੀ ਦੋਸਤੋ, ਖਾਲਸੇ ਦੇ ਵਿਚਾਰ ਸੀ, ਸਿੱਖ ਰਾਜ ਦੇ ਵਿਚਾਰ ਸੀ, ਉਹਨੂੰ ਵੀ ਖਤਮ ਕਰ ਦਿੱਤਾ। ਤੇ ਹੁਣ ਆ ਜਿਹੜੀਆਂ ਮੌਤਾਂ ਰਾਜਵੀਰ ਜਵੰਦਾ ਤੇ ਸੁਖਵਿੰਦਰ ਸਹਿਣਾ ਤੇ ਬਰਿੰਦਰ ਘੁੰਮਣ ਦੀਆਂ ਹੋਈਆਂ, ਇਹ ਤੇ ਬਿਲਕੁਲ ਗਲੇ ਤੋਂ ਥੱਲੇ ਨਹੀਂ ਉਤਰ ਰਹੀਆਂ। ਮੈਂ ਤੇ ਕਹਿਣਾ ਚਾਹੁੰਦਾ ਕਿ ਇਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਤੇ ਦੇਖਦੇ ਹਾਂ ਦੋਸਤੋ, ਤਰਨ ਤਾਰਨ ਦੀ ਜਿਹੜੀ ਸੀਟ ਹੈ ਉਹ ਪੰਥ ਦੀ ਝੋਲੀ ਕਿੰਨੇ ਹਜ਼ਾਰ ਵੋਟ ਦੇ ਫਰਕ ਨਾਲ ਪੈਂਦੀ ਹੈ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕੁਝ ਦੇਖਾਂਗੇ, ਸਾਡੇ ਸਾਹਮਣੇ ਆਵੇਗਾ। ਤੇ ਸਾਰਾ ਪੰਥ ਮਦਦ ਸੰਦੀਪ ਸਿੰਘ ਸੰਨੀ ਦੇ ਭਰਾ ਦੀ ਮਦਦ ਤੇ ਉਤਰਿਆ ਆ। ਵਾਹਿਗੁਰੂ ਭਲੀ ਕਰੇ। ਆ ਆਪਣਾ ਨਵਾਂ ਚੈਨਲ ਹੈ ਦੋਸਤੋ, ਇਹਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਜ਼ਰੂਰ ਕਰਿਓ, ਚਾਹੇ ਦੋ ਅੱਖਰ ਲਿਖਿਓ, ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਆ ਕਰੋ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।